ਇਸ ਸਮੇਂ ਮਯੰਕ ਦਾ ਖੁਸ਼ ਹੋਣਾ ਬਣਦਾ ਵੀ ਸੀ। ਇਸ ਸਮੇਂ ਮਯੰਕ ਦਾ ਖੁਸ਼ ਹੋਣਾ ਬਣਦਾ ਸੀ because it's time for love. ਜਦੋਂ ਮੁਹੱਬਤ ਮਿਲ ਜਾਂਦੀ ਹੈ ਤਾਂ ਇਸ ਤਰ੍ਹਾਂ ਖੁਸ਼ ਹੋਣਾ ਬਣਦਾ ਹੈ because it's time for love, because it's time for love. Wait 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 wait, ਸ਼ੁਰੂ 'ਚ ਤਾਂ ਮਯੰਕ ਨੇ ਆਰੂਸ਼ੀ ਦਾ ਮੈਸੇਜ ਦੇਖ ਕੇ ਕਿਹਾ ਸੀ, ਅੱਜ ਇਹਦਾ ਮੈਸੇਜ ਕਿਵੇਂ ਆ ਗਿਆ? ਉਹ ਤਾਂ ਪਛਤਾ ਰਿਹਾ ਸੀ ਨਾ, ਪਰ ਇੱਥੇ ਤਾਂ ਆਰੂਸ਼ੀ ਨੇ ਹਾਂ ਕਰ ਦਿੱਤੀ। ਇਹ ਸਭ ਕੁਝ ਕਿਵੇਂ? ਚਲੋ ਸਟੋਰੀ ਸ਼ੁਰੂ ਕਰਦੇ ਹਾਂ। ਜਦ ਆਰੂਸ਼ੀ ਨੇ ਮਯੰਕ ਨੂੰ ਹਾਂ ਕੀਤੀ, they started spending time with each other. ਪੂਰਾ ਦਿਨ ਹੀ ਇੱਕ ਦੂਜੇ ਨਾਲ ਫੋਨ 'ਤੇ ਗੱਲਾਂ ਮਾਰਦੇ ਰਹਿੰਦੇ, ਕਾਲਜ 'ਚ ਇਕੱਠੇ ਬੈਠੇ ਰਹਿਣਾ। ਆਫਟਰ ਕਾਲਜ ਵੀ ਆਰੂਸ਼ੀ ਮਯੰਕ ਨਾਲ ਹੁਣ ਕਦੇ ਕਦੇ ਜਾਣ ਲੱਗੀ ਸੀ। ਆਪੋਜ਼ਿਟ ਅਟਰੈਕਸ਼ਨ ਦੇ ਚੱਲਦੇ ਚੱਲਦੇ ਦੋਨਾਂ ਨੂੰ ਇੱਕ ਦੂਜੇ ਨਾਲ ਅਟਰੈਕਟ ਹੋਣਾ ਲਾਜ਼ਮੀ ਸੀ। ਮਯੰਕ ਅਟੈਚ ਹੋ ਚੁੱਕਾ ਸੀ ਆਰੂਸ਼ੀ ਨਾਲ, ਆਰੂਸ਼ੀ ਵੀ ਅਟੈਚ ਹੋ ਚੁੱਕੀ ਸੀ ਮਯੰਕ ਨਾਲ। ਮਯੰਕ ਨੂੰ ਹੁਣ ਆਪਣੇ ਤੋਂ ਵੱਧ ਆਰੂਸ਼ੀ 'ਤੇ ਵਿਸ਼ਵਾਸ ਸੀ। ਦੋਵਾਂ 'ਚ ਪਿਆਰ ਬਹੁਤ ਵਧੀਆ ਚੱਲ ਰਿਹਾ ਸੀ। ਵਿਦ ਪੈਸੇਜ ਆਫ ਟਾਈਮ ਦੋਵਾਂ ਨੂੰ ਜੌਬ ਮਿਲ ਗਈ ਸੀ। ਪਹਿਲੇ ਦੋ ਸਾਲ ਸਵੇਰੇ ਉੱਠ ਕੇ ਇੱਕ ਦੂਜੇ ਨੂੰ ਗੁੱਡ ਮਾਰਨਿੰਗ ਵਿਸ਼ ਕਰਨਾ ਦੋਵਾਂ ਦੀ ਪਹਿਲੀ ਪ੍ਰਾਇਓਰਟੀ ਸੀ। Both have their aim in life. Mayank ਖੁਸ਼ ਸੀ ਕਿਉਂਕਿ ਉਹ ਆਪਣਾ ਏਮ ਵੀ ਫੋਲੋ ਕਰ ਰਿਹਾ ਸੀ। ਉਸ ਨੂੰ ਮਿਊਜ਼ਿਕ ਦਾ ਬਹੁਤ ਸ਼ੌਂਕ ਸੀ, ਉਹ ਗਾਣੇ ਗਾਉਂਦਾ ਰਹਿੰਦਾ ਸੀ ਅਤੇ ਉਹਦੇ ਕੋਲ ਉਹਦਾ ਪਿਆਰ ਵੀ ਸੀ। ਉਹ ਆਪਣੀ personal and professional life balance ਕਰਕੇ ਚੱਲ ਰਿਹਾ ਸੀ। ਪਰ ਆਰੂਸ਼ੀ ਆਰੂਸ਼ੀ ਦਾ ਵੀ ਡ੍ਰੀਮ ਸੀ, ਉਹ ਇੱਕ ਇੰਡੀਪੈਂਡੈਂਟ ਫੈਸ਼ਨ ਡਿਜ਼ਾਈਨਰ ਬਣਨਾ ਚਾਹੁੰਦੀ ਸੀ। ਘਰ ਵਿੱਚ ਉਹਦੇ ਪੇਰੈਂਟਸ ਉਹਨੂੰ ਕੰਟਰੋਲ 'ਚ ਰੱਖਦੇ ਸੀ ਅਤੇ ਉਹ ਪਰੇਸ਼ਾਨ ਹੋ ਗਈ ਸੀ। ਘਰ ਦੀ ਸਟ੍ਰਿਕਟਨੈਸ ਤੋਂ ਉਹ ਗੁੱਸੇ ਗੁੱਸੇ ਰਹਿਣ ਲੱਗ ਗਈ ਸੀ। ਇਸ ਗੁੱਸੇ ਦਾ ਰਿਜ਼ਲਟ ਉਹਦਾ ਉਹਦੇ ਰਿਲੇਸ਼ਨ 'ਤੇ ਪਿਆ। ਆਰੂਸ਼ੀ ਨੇ ਸਵੇਰੇ ਉੱਠ ਕੇ ਮੈਸੇਜ ਕਰਨਾ ਬੰਦ ਕਰ ਦਿੱਤਾ ਸੀ ਅਤੇ ਕਾਲ ਵੀ ਹੁਣ ਘੱਟ ਕਰਦੇ ਸੀ। ਉਹਦੇ ਮੈਸੇਜ ਵੀ ਮਯੰਕ ਨੂੰ ਹੁਣ ਘੱਟ ਜਾਂਦੇ ਸੀ, ਪਰ ਉਹਨੇ ਇਹਦੇ ਬਾਰੇ ਮਯੰਕ ਨੂੰ ਨਹੀਂ ਦੱਸਿਆ ਸੀ। ਇੱਕ ਦਿਨ ਆਰੂਸ਼ੀ ਦੀ ਸਹੇਲੀ ਉਹਦੇ ਕੋਲ ਅਸਾਈਨਮੈਂਟ ਲੈ ਕੇ ਆਈ, ਸਨੇਹਾ। ਆਰੂਸ਼ੀ ਨੇ ਕਿਹਾ, ਹਾਈ ਸਨੇਹਾ। ਸਨੇਹਾ, ਹਾਈ ਆਰੂਸ਼ੀ, ਹੋ ਗਈ ਅਸਾਈਨਮੈਂਟ? ਆਰੂਸ਼ੀ, ਇੱਥੇ ਯਾਰ ਕੰਮ ਕਾਰ ਹੀ ਨਹੀਂ ਮੁੱਕਦੇ, ਕਦੇ ਇਹ ਕੰਮ ਕਦੇ ਉਹ ਕੰਮ। ਹੁਣ ਤਾਂ ਯਾਰ ਮਯੰਕ ਨੂੰ ਟਾਈਮ ਨਹੀਂ ਦੇ ਪਾਉਂਦੀ, ਵਿਚਾਰਾ ਪਤਾ ਨਹੀਂ ਕੀ ਸੋਚਦਾ ਉਹ ਮੇਰੇ ਬਾਰੇ।
ਸਨੇਹਾ, ਅੱਛਾ ਇੱਕ ਗੱਲ ਕਵਾਂ ਵੈਸੇ? ਆਰੂਸ਼ੀ, ਹਾਂ ਬੋਲ। ਸਨੇਹਾ, ਤੂੰ ਮਯੰਕ ਨੂੰ ਪਿਆਰ ਕਰਦੀ ਹੈ? ਆਰੂਸ਼ੀ, ਹਾਂ, ਕਿਉਂ? ਸਨੇਹਾ, ਤੇ ਉਹ ਤੈਨੂੰ? ਆਰੂਸ਼ੀ, ਹਾਂ, ਉਹ ਵੀ ਕਰਦਾ। ਸਨੇਹਾ ਨੇ ਕਿਹਾ, ਦੇਖ ਆਰੂਸ਼ੀ, ਤੁਸੀਂ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਹੋ, ਠੀਕ ਹੈ, ਪਰ ਤੇਰਾ ਡ੍ਰੀਮ ਵੀ ਤਾਂ ਹੈ। ਤੂੰ ਘਰ ਦੇ ਕੰਮ ਪਿੱਛੇ ਤੇ ਮਯੰਕ ਪਿੱਛੇ ਆਪਣਾ ਡ੍ਰੀਮ ਤਾਂ ਨਹੀਂ ਛੱਡ ਸਕਦੀ। You want to be a independent fashion designer. Aarushi, ਕੀ ਬੋਲੀ ਜਾਂਦੀ ਹੈ? ਸਾਫ਼ ਸਾਫ਼ ਬੋਲ। ਸਨੇਹਾ, ਦੇਖ, ਮੈਂ ਤੇਰੇ ਭਲੇ ਬਾਰੇ ਗੱਲ ਕਰ ਰਹੀ ਹਾਂ। ਦੇਖ ਯਾਰ, ਮਯੰਕ ਤੈਨੂੰ ਪਿਆਰ ਕਰਦਾ ਨਾ, ਤੂੰ ਉਹਨੂੰ ਕਰ ਚਾਹੇ ਨਾ ਕਰ, ਕੀ ਫਰਕ ਪੈਂਦਾ ਹੈ? ਤੂੰ ਆਪਦਾ ਡ੍ਰੀਮ ਦੇਖ। ਜੇਕਰ ਤੂੰ ਆਪਦਾ ਡ੍ਰੀਮ ਪੂਰਾ ਕਰ ਲਿਆ ਤਾਂ ਮਯੰਕ ਵਰਗੇ ਪੰਜਾਹ ਤੇਰੇ ਪਿੱਛੇ ਘੁੰਮਣਗੇ। ਦੇਖ ਯਾਰ। ਆਰੂਸ਼ੀ, it's enough Sneha, ਤੂੰ ਜਾ ਇੱਥੋਂ, ਮੈਂ ਕੋਈ ਗੱਲ ਕਰਨੀ ਤੇ ਤੂੰ ਜਾ ਇੱਥੋਂ। ਸਨੇਹਾ, ਦੇਖ ਆਰੂਸ਼ੀ, ਗੱਲ ਚਾਹੇ ਕੌੜੀ ਹੈ ਪਰ ਸਮਝ ਯਾਰ। ਆਰੂਸ਼ੀ, ਮੈਂ ਕਿਹਾ ਨਾ ਤੈਨੂੰ, ਤੂੰ ਜਾ ਇੱਥੋਂ। ਪਲੀਜ਼ ਸਨੇਹਾ, ਤੂੰ ਜਾ ਇੱਥੋਂ, ਮੈਂ ਕੋਈ ਗੱਲ ਨਹੀਂ ਕਰਨੀ ਤੇਰੇ ਨਾਲ। ਆਰੂਸ਼ੀ ਤੇ ਮਯੰਕ ਦੇ ਪਿਆਰ ਨੂੰ ਦੋ ਸਾਲ ਹੋ ਚੁੱਕੇ ਸੀ ਤੇ ਦੋ ਸਾਲ 'ਚ ਉਹਨਾਂ ਦਾ ਭਰੋਸਾ ਇੰਨਾ ਬਣ ਚੁੱਕਾ ਸੀ ਇੱਕ ਦੂਜੇ 'ਤੇ ਕਿ ਕੋਈ ਵੀ ਤੀਸਰੀ ਚੀਜ਼, ਤੀਸਰਾ ਇਨਸਾਨ ਉਹਨਾਂ ਦਾ ਰਿਸ਼ਤਾ ਤੋੜ ਨਹੀਂ ਸਕਦਾ ਸੀ। ਪਰ ਆਰੂਸ਼ੀ ਦੀ ਸਹੇਲੀ ਸਨੇਹਾ ਦੀ ਗੱਲ ਆਰੂਸ਼ੀ ਨੂੰ ਕਿਤੇ ਨਾ ਕਿਤੇ ਫੀਲ ਹੋ ਰਹੀ ਸੀ। ਉਸ ਦਿਨ ਜਦ ਰਾਤ ਨੂੰ ਆਰੂਸ਼ੀ ਸੌਣ ਲੱਗੀ ਤਾਂ ਉਹਨੂੰ ਉਹੀ ਗੱਲ ਬਾਰ-ਬਾਰ ਦਿਮਾਗ 'ਚ ਆ ਰਹੀ ਸੀ ਤੇ ਫਿਰ ਨਾਲ ਹੀ ਆਪਣੇ ਆਪ ਨੂੰ ਸੰਭਾਲਦੀ ਹੋਈ ਕਹਿ ਰਹੀ ਸੀ, ਨਹੀਂ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦੀ। ਮਯੰਕ ਮੈਨੂੰ ਬਹੁਤ ਪਿਆਰ ਕਰਦਾ, ਮੈਂ ਉਹਦੇ ਨਾਲ ਇੱਦਾਂ ਨਹੀਂ ਕਰ ਸਕਦੀ, ਨਹੀਂ, ਨਹੀਂ ਕਰ ਸਕਦੀ। ਆਰੂਸ਼ੀ ਜਦ ਸਵੇਰੇ ਉੱਠੀ ਤਾਂ ਉਹਨੂੰ ਸਨੇਹਾ ਵਾਲੀ ਗੱਲ ਦਿਮਾਗ 'ਚ ਫਿਰ ਚੱਲ ਰਹੀ ਸੀ। ਉਹਦਾ ਡ੍ਰੀਮ ਪਿੱਛੇ ਰਹਿ ਰਿਹਾ ਸੀ। ਇਸ ਦੇ ਬਾਰੇ ਆਰੂਸ਼ੀ ਨੇ ਮਯੰਕ ਨਾਲ ਕੋਈ ਗੱਲ ਨਹੀਂ ਕੀਤੀ ਸੀ, ਪਰ ਦੋਹਾਂ ਦੀ ਹੁਣ ਰੋਜ਼ ਗੱਲ ਹੁੰਦੀ ਸੀ, ਪਰ ਪਹਿਲਾਂ ਵਰਗੀ ਨਹੀਂ ਹੁੰਦੀ ਸੀ, ਪਰ ਰੋਜ਼ ਗੱਲ ਹੁੰਦੀ ਸੀ। ਸਨੇਹਾ ਦੀ ਗੱਲਾਂ ਨੂੰ ਸੋਚਦੇ ਸੋਚਦੇ ਨੂੰ ਆਰੂਸ਼ੀ ਨੂੰ ਹਫ਼ਤਾ ਹੋ ਚੁੱਕਾ ਸੀ। ਸਨੇਹਾ ਦੀ ਗੱਲ ਆਰੂਸ਼ੀ ਨੂੰ ਪਰੇਸ਼ਾਨ ਕਰਦੀ ਸੀ, ਪਰ ਉਹਨੂੰ ਕਿਤੇ ਨਾ ਕਿਤੇ ਆਰੂਸ਼ੀ ਨੂੰ ਗੱਲ ਉਹ ਸਹੀ ਲੱਗਦੀ ਸੀ। ਉਹਦਾ ਡ੍ਰੀਮ ਪਿੱਛੇ ਰਹਿ ਰਿਹਾ ਸੀ। ਉਹ ਆਪਣਾ ਡ੍ਰੀਮ ਕੰਪਲੀਟ ਕਰਨਾ ਚਾਹੁੰਦੀ ਸੀ। ਉੱਤੋਂ ਉਹਦੇ ਘਰ ਦੇ ਸਟ੍ਰਿਕਟ ਸੀ, ਉਸਨੂੰ ਘਰ 'ਚ ਕੰਟਰੋਲ ਕਰਕੇ ਰੱਖਦੇ ਸੀ। ਉਹ ਆਜ਼ਾਦ ਹੋਣਾ ਚਾਹੁੰਦੀ ਸੀ, ਪਰ ਉਹ ਹੋ ਨਹੀਂ ਪਾ ਰਹੀ ਸੀ। ਪਰ ਹੁਣ ਉਹਨੇ ਸੋਚ ਲਿਆ ਸੀ, ਮੈਂ ਇੱਥੋਂ ਆਜ਼ਾਦ ਹੋਣਾ ਹੈ।
ਮੈਂ ਇੱਥੇ ਨਹੀਂ ਰਹਿਣਾ। ਉਹਨੇ ਇਸ ਕਰਕੇ ਮਯੰਕ ਨਾਲ ਗੱਲ ਕਰਨੀ ਘੱਟ ਕਰਤੀ ਸੀ। ਪਹਿਲਾਂ ਉਹਨਾਂ ਵਿੱਚ ਦਿਨ 'ਚ ਸੌ ਮੈਸੇਜ ਹੁੰਦੇ ਸੀ ਤੇ ਹੁਣ ਪੰਜਾਹ ਰਹਿ ਚੁੱਕੇ ਸੀ। ਕਾਲ ਵੀ ਪਹਿਲਾਂ ਦਿਨ 'ਚ ਤਿੰਨ ਵਾਰ ਹੋ ਜਾਂਦੀ ਸੀ, ਉਹ ਵੀ ਬੰਦ ਕਰਤੀ ਸੀ। ਮਯੰਕ ਨੂੰ ਫੀਲ ਤਾਂ ਹੋਇਆ ਸੀ ਕਿ ਕੋਈ ਨਾ ਕੋਈ ਤਾਂ ਗੱਲ ਹੈ, ਆਰੂਸ਼ੀ ਚੇਂਜ ਹੋ ਰਹੀ ਹੈ, ਪਰ ਮਯੰਕ ਨੇ ਜ਼ਿਆਦਾ ਕੁਝ ਨਹੀਂ ਬੋਲਿਆ। ਇਸ ਗੱਲ ਨੂੰ ਤਿੰਨ ਮਹੀਨੇ ਹੋ ਚੁੱਕੇ ਸੀ। ਆਰੂਸ਼ੀ ਆਪਣਾ ਡਿਸੀਜਨ ਲੈ ਚੁੱਕੀ ਸੀ, ਮਯੰਕ ਨੂੰ ਲੈ ਕੇ ਵੀ ਤੇ ਆਪਣੇ ਡ੍ਰੀਮ ਨੂੰ ਲੈ ਕੇ ਵੀ।